ਅਮਨ, ਕੀ ਕਰਦੀ ਆ?
ਹਾਂਜੀ ਮੰਮੀ, ਆਉਣੀ ਆ। ਦੱਸੋ ਮੰਮੀ, ਕੀ ਕਹਿੰਦੇ ਸੀ?
ਉਹ ਮੈਂ ਤੇ ਮੈਨੂੰ ਚਾਹ ਦਾ ਕੱਪ ਬਣਾ ਦੇ, ਮੈਂ ਭਗਤਾਂ ਦੇ ਬਹੂ ਨੂੰ ਸ਼ਗਨ ਦੇ ਕੇ ਆਉਣਾ।
ਮੰਮੀ, ਮੈਂ ਬਾਣੀ ਨੂੰ ਹੁਣੇ ਨਵਾ ਕੇ ਹਟੀ ਆ, ਹੁਣ ਉਹਨੂੰ ਦੁੱਧ ਪਿਲਾਉਣਾ। ਤੁਸੀਂ ਕਮਲ ਨੂੰ ਕਹਿ ਦਿਓ ਨਾ, ਨਹੀਂ ਮੈਂ ਕਹਿ ਦਿੰਦੀ ਆ।
ਉਹਨੂੰ ਕਹਿ ਦਿੰਨੀ ਆ ਮੈਂ। ਕਮਲ।
ਹਾਂਜੀ।
ਉਰੇ ਆ।
ਹਾਂਜੀ ਮੰਮੀ।
ਮੈਨੂੰ ਚਾਹ ਦਾ ਕੱਪ ਬਣਾ ਦੇ ਇੱਕ, ਮੈਂ ਸ਼ਗਨ ਦੇ ਕੇ ਆਉਣਾ ਸੀਗਾ ਉਹਨਾਂ ਨੂੰ।
ਮੰਮੀ, ਮੈਂ ਤਾਂ ਪਾਰਲਰ ਚੱਲੀ ਸੀਗੀ, ਮੈਂ ਉਹਨੂੰ ਅਪਾਇੰਟਮੈਂਟ ਲਈ ਹੋਈ ਆ ਪਾਰਲਰ ਵਾਲੀ ਤੋਂ। ਤੁਸੀਂ ਦੀਦੀ ਨੂੰ ਕਹਿ ਦਿਓ, ਅਮਨ ਦੀਦੀ ਨੂੰ, ਉਹ ਬਣਾ ਦੇਣਗੇ ਚਾਹ।
ਉਹ ਬਾਣੀ ਨੂੰ ਦੁੱਧ ਪਿਲਾਉਂਦੀ ਆ।
ਚੱਲ ਫਿਰ ਜਦੋਂ ਬਾਣੀ ਦੁੱਧ ਪੀ ਲੂਗੀ, ਫਿਰ ਬਣਾ ਦੂਗੀ ਤੁਹਾਨੂੰ ਚਾਹ ਦਾ ਕੱਪ। ਮੈਂ ਤਾਂ ਲੇਟ ਹੁੰਨੀ ਆ, ਮੈਂ ਆ ਕੇ ਵੀ ਸੌ ਕੰਮ ਕਰਨੇ ਨੇ।
ਚੱਲ ਤੂੰ ਜਾਇਆ ਫਿਰ, ਮੈਂ ਆਪੇ ਬਣਾ ਲੈਂਦੀ ਹਾਂ, ਕੋਈ ਨਾ। ਅਮਨ, ਕਮਲ, ਉਰੇ ਆਓ ਦੋ ਜਣੀਆਂ।
ਹਾਂਜੀ ਮੰਮੀ, ਦੱਸੋ ਮੰਮੀ, ਕੀ ਕਹਿੰਦੇ ਹੋ?
ਮੈਂ ਤਾਂ ਆਹ ਮੈਂ ਆਹ ਸੂਟ ਬਾਜ਼ਾਰ ਗਈ ਸੀਗੀ, ਮੈਂ ਦੋ ਸੂਟ ਲੈ ਕੇ ਆਈ ਹਾਂ। ਆ ਇੱਕ ਤਾਂ ਮੈਂ ਆਹ ਤੈਨੂੰ ਲਿਆ ਤਾ ਵੀ ਮੈਰਿਜ ਐਨਵਰਸਰੀ ਆ ਉਹਦੀ, ਹਫ਼ਤੇ ਤੱਕ ਆਉਂਦੀ ਹੈ ਵੀ ਹੈ ਨਾ।
ਅੱਛਾ। ਹਾਂਜੀ ਦੀਦੀ ਦੀ।
ਹਾਂ ਹਾਂ, ਤੇ ਆ ਮੈਂ ਇਹਨੂੰ ਵੀ ਲਿਆ ਤਾ, ਮੈਂ ਕਿਹਾ ਚੱਲ ਫਿਰ ਦੋਨਾਂ ਨੂੰ ਲੈ ਲੈਂਦੀ
ਤੁਹਾਨੂੰ ਯਾਦ ਸੀ ਮੰਮੀ ਹੈ।
ਆਹ ਮੈਨੂੰ ਲਿਆਂਦਾ?
ਹਾਂ।
ਦੀਦੀ ਨੂੰ ਤੁਸੀਂ ਇੰਨਾ ਗੂੜਾ ਲਿਆਂਦਾ ਤੇ ਆਹ ਮੈਨੂੰ ਫਿੱਕੜ ਜਿਹਾ ਲਿਆ ਕੇ ਦੇਤਾ।
ਦੱਸ।
ਕਿੱਥੇ ਤੁਹਾਡਾ ਇੰਨਾ ਵਧੀਆ ਸੂਟ ਆ।
ਨਹੀਂ, ਜੇ ਸੋਹਣਾ ਲੱਗਦਾ ਤੁਸੀਂ ਰੱਖ ਲਓ, ਫਿਰ ਮੈਨੂੰ ਦੇ ਦਿਓ ਆਹ ਵਾਲਾ।
ਕਿ ਮੈਂ ਕਿ ਮੰਮਾ ਮੈਨੂੰ ਆ ਲੈ ਕੇ ਆਏ ਨੇ।
ਤੇ ਫਿਰ ਗੱਲ ਜੇ ਨਹੀਂ ਲਿਆਉਣਾ ਸੀ ਚੱਜ ਦਾ ਤਾਂ ਨਾ ਹੀ ਲਿਆਉਂਦੇ, ਇੱਕ ਨੂੰ ਹੀ ਲਿਆ ਦਿੰਦੇ।
ਬਸ ਮੈਂ ਤਾਂ ਹੁਣ ਪੈਸੇ ਇੱਕੋ ਜਿਹੇ ਹੀ ਲਾ ਕੇ ਆਈ ਹਾਂ ਸਰ।
ਮੰਮੀ ਦੇਖੋ, ਕਮਲ ਇਹ ਕਹਿ ਰਹੀ ਹੁੰਦੀ ਹੈ ਨਾ ਕਿ ਮੈਨੂੰ ਸੂਟ ਫਿੱਕੇ ਪਸੰਦ ਨੇ, ਤੁਸੀਂ ਉਹੀ ਲੈ ਕੇ ਆਏ ਹੋ।
ਹਾਂ।
ਨਹੀਂ, ਜੇ ਫਿੱਕੇ ਪਸੰਦ ਨੇ, ਐਂ ਵੀ ਨਹੀਂ ਹੈਗਾ ਵੀ ਇੰਨਾ ਹੀ ਵਿਤਕਰਾ ਰੱਖੋ ਵੀ ਉਹ ਪਤਾ ਲੱਗਦਾ ਵੀ ਵਿਆਹ ਸ਼ਾਦੀ ਵਾਲਾ। ਆਹ ਤਾਂ ਮੈਂ ਘਰ ਵੀ ਨਾ ਪਾਵਾਂ ਸੂਟ ਕੀ ਆ ਇਹ?
ਆਪ ਪਹਿਲਾਂ ਤੁਸੀਂ ਕਹਿੰਦੇ ਮੈਂ ਵਿਆਹ ਸ਼ਾਦੀ 'ਚ ਫਿੱਕੇ ਪਾਉਣੇ ਨੇ, ਮੰਮੀ ਦਾ ਕੀ ਕਸੂਰ ਆ?
ਬਸ ਮੈਂ ਦੇਖ ਹੀ ਲਿਆ ਏ ਜਿੱਦਣ ਦੀ ਮੈਂ ਆਈ ਆ ਵੀ ਇਹ ਤੁਹਾਡੀ ਬੜੀ ਨੂੰਹ ਆ, ਤਾਂ ਕਰਕੇ ਮੈਂ ਨਾ ਤਾਂ ਵਿਤਕਰਾ ਰੱਖਿਆ ਹੀ ਜਾਂਦਾ ਏ। ਜਦ ਮਰਜ਼ੀ ਦੇਖੋ, ਉਹਨੂੰ ਵਧੀਆ ਚੀਜ਼ ਆਉਂਦੀ ਆ, ਮੈਨੂੰ ਨਹੀਂ ਆਉਂਦੀ। ਨਾ ਲਿਆ ਕੇ ਦਿਆ ਕਰੋ ਚੀਜ਼ਾਂ, ਮੈਂ ਕਿਹੜਾ ਮੰਗਦੀ ਆ ਤੁਹਾਡੇ ਤੋਂ।
ਮੰਮੀ, ਨਾ ਹੀ ਲਿਆਇਆ ਕਰੋ, ਆਪ ਹੀ ਲਿਆਇਆ ਕਰਨਗੇ।
ਠੀਕ ਆ, ਮੈਂ ਵੀ ਲੈ ਜਾਣੀ ਆ ਸੂਟ, ਸਭ ਨੂੰ ਦਿਖਾਉਂਗੀ ਤੁਸੀਂ ਕਿਹੋ ਜਿਹਾ ਮੈਨੂੰ ਲਿਆ ਕੇ ਦਿੱਤਾ, ਕਿਹੋ ਜਿਹਾ ਆਪਣੀ ਬੜੀ ਨੂੰਹ ਨੂੰ।
ਮੰਮੀ, ਨਾ ਹੀ ਲਿਆਇਆ ਕਰੋ ਤੁਸੀਂ, ਆਪ ਹੀ ਲਿਆਇਆ ਕਰੋ।
ਹਾਂ ਠੀਕ ਆ, ਮੈਂ ਵੀ ਠੀਕ ਆ। ਹਾਂ ਕੋਈ ਨਾ, ਮਾਰੀ ਗੇੜਾ ਤੂੰ ਵੀ। ਠੀਕ ਆ, ਚੰਗਾ।
ਓਹੋ ਮੰਮੀ, ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਕੋਈ।
ਹਾਂ ਦੱਸ।
ਮੈਂ ਨਾ ਆਪਣੇ ਪੇਕੇ ਜਾ ਕੇ ਆਉਣਾ ਸੀਗਾ। ਮੇਰੇ ਨਾਲ ਦੀਆਂ ਜਿਹੜੀਆਂ ਦੋ ਸਹੇਲੀਆਂ ਨੇ, ਮੇਰੀ ਉਹਨਾਂ ਨਾਲ ਗੱਲ ਹੋਈ ਸੀਗੀ, ਉਹਨਾਂ ਨੇ ਵੀ ਆਉਣਾ ਹੈ। ਉਹ ਕਹਿੰਦੀ ਵੀ ਚੱਲ ਇਸ ਬਹਾਨੇ ਮਿਲ ਲਾਂਗੇ, ਇਕੱਠੀਆਂ ਹੋ ਜਾਗੀਆਂ, ਤਾਂ ਮੈਂ ਜਾ ਕੇ ਆਉਣਾ। ਮੈਂ ਜਾ ਆਵਾਂ? ਬਾਕੀ ਤਾਂ ਸਾਰੇ ਕੰਮ ਕਰੇ ਹੋਏ ਨੇ, ਤੁਹਾਡੇ ਜਿਹੜੇ ਕੱਪੜੇ ਲੀੜੇ ਸੀ ਉਹ ਵੀ ਮੈਂ ਧੋਤੇ ਸੀਗੇ, ਪ੍ਰੈਸ ਕਰਕੇ ਰੱਖਤੇ।
ਫਿਰ ਹੁਣ ਉਹਨੇ ਬਾਣੀ ਨੂੰ ਵੀ ਸਾਂਭਣਾ ਭਾਈ।
ਕੋਈ ਨਹੀਂ ਮੰਮੀ, ਅਹ ਜਿਹੜਾ ਉੱਪਰ ਦਾ ਕੰਮ ਹੋਊਗਾ ਮੈਂ ਕਰਕੇ ਚਲੇ ਜਾਣੀ, ਦੋ ਦਿਨ ਦੀ ਤਾਂ ਸਾਰੀ ਗੱਲ ਆ। ਜਿਹੜੇ ਕੱਪੜੇ ਕੁੱਪੜੇ ਨੇ ਉਹ ਆ ਕੇ ਧੋ ਲਾਂਗੇ। ਹੁਣ ਮੈਂ ਜਾਂਦੀ ਹੋਈ ਸਾਰੇ ਧੋ ਗਈ ਆ, ਸਾਰੇ ਮੈਂ ਕਰਤਾ, ਸਾਰਾ ਕੰਮ ਕਰਿਆ ਹੋਇਆ। ਹੁਣ ਤਾਂ ਨਿੱਕਾ ਮੋਟਾ ਹੀ ਕੰਮ ਆ, ਉਹ ਦੀਦੀ ਕਰ ਹੀ ਲੈਣਗੇ। ਕੋਈ ਨਹੀਂ।
ਚੱਲ ਕੋਈ ਨਾ, ਫਿਰ ਜੇ ਪੁੱਛ ਲੂੰਗੀ ਭਾਈ ਉਹਨੂੰ ਵੀ, ਉਹਨੇ ਜੇ ਕਿਹਾ ਮੇਰੇ ਕੋਲ ਬੱਚਾ ਛੋਟਾ ਜਿਹਾ ਜੇ।
ਕੋਈ ਨਹੀਂ ਮੰਮੀ, ਫੇਰ ਕੀ ਹੋ ਗਿਆ? ਮੈਂ ਦੱਸੀ ਤਾਂ ਜਾਂਦੀ, ਮੈਂ ਦੋ ਦਿਨਾਂ ਚ ਮੁੜ ਆਉਂਗੀ, ਮੈਂ ਸਾਰਾ ਕੰਮ ਵੀ ਨਿਬੇੜ ਕੇ ਜਾਊਂਗੀ। ਮੰਮੀ ਜਾ ਆਉਂਦਾ, ਦੇਖੀ ਮੇਰੇ ਨਾਲ ਦੀ ਸਹੇਲੀਆਂ ਨੇ ਵੀ ਆਉਣਾ ਆ।
ਚੱਲ ਠੀਕ, ਚੱਲ ਠੀਕ ਆ, ਜਾਏ।
ਚੱਲ ਠੀਕ ਆ ਮੰਮੀ।
ਚੰਗਾ। ਹੋਰ ਮਕਾਈ ਕੰਮ?
ਹਾਂਜੀ ਮੰਮੀ, ਮਕਾਈ ਸਾਰਾ ਕਰਿਆ ਹੀ।
ਅੱਛਾ, ਹੋਰ ਚੱਲ ਦਮ ਲਾ ਲਾ ਤੂੰ ਵੀ ਹੁਣ।
ਹਾਂਜੀ ਹਾਂਜੀ।
ਆਹੋ, ਮ- ਕਮਲ ਕਹਿੰਦੀ ਕਿ ਮੈਂ ਪੇਕਿਆਂ ਨੂੰ ਜਾਣਾ, ਵੀ ਉਹ ਕਹਿੰਦੀ ਤੁਸੀਂ ਸਾਰ ਲਿਆ ਕਰੋ ਵੀ ਕੰਮ ਤੂੰ ਕਰ ਵੀ ਅਮਰ ਕਰ ਲਿਆ ਕਰੂਗੀ।
ਕਿਉਂ ਮੰਮੀ, ਉਹ ਤਾਂ ਤੁਰੀ ਓ ਰਹਿੰਦੀ ਆ। ਮੇਰਾ ਵੀ ਇਸ ਵਾਰ ਦਿਲ ਕਰਦਾ ਮੈਂ ਵੀ ਜਾਣਾ।
ਦੱਸ
ਤੁਸੀਂ ਕਹਿਣਾ ਸੀਗਾ, ਤੁਸੀਂ ਦੇਖਿਆ ਹੀ ਹੈ ਮੈਂ ਉਹ ਘਰੇ ਜ਼ਿਆਦਾ ਹੁੰਨੀ ਆ।
ਹੁਣ ਮੈਂ ਦੱਸ ਕੀ ਕਹਿੰਦੀ ਉਹਨੂੰ।
ਮੰਮੀ, ਮੈਂ ਤਾਂ ਦੇਖੀ ਹੋਈ ਆ, ਜਿੱਧਰ ਉਹਨੂੰ ਮਤਲਬ ਹੁੰਦਾ ਤਾਂ ਉੱਧਰਲੀ ਹੋ ਜਾਂਦੀ ਆ। ਕਦੇ ਤੁਹਾਡੇ ਵੱਲ ਹੋ ਜਾਂਦੀ ਆ, ਕਦੇ ਮੇਰੇ ਵੱਲ ਹੋ ਜਾਂਦੀ ਆ। ਉਹ ਤਾਂ ਆਪਣਾ ਮਤਲਬ ਕੱਢਦੀ ਆ, ਚਲੇ ਜਾਂਦੀ ਆ। ਤੁਸੀਂ ਆਪ ਸੋਚਣਾ ਸੀਗਾ।
ਦੱਸ ਹੁਣ ਮੈਂ ਉਹਦੇ ਵਿੱਚ ਮੈਂ ਉਹਨੂੰ ਕੀ ਕਹਾਂ?
ਤੁਸੀਂ ਕਹਿ ਸਕਦੇ ਹੋ, ਮੇਰੇ ਪਰ ਵੀ ਬਾਣੀ ਛੋਟੀ ਆ, ਉਹਨਾਂ ਦਾ ਵੀ ਦਿਲ ਕਰਦਾ ਮਾਮੇ ਵਾਲੇ ਨੂੰ ਖਿਲਾਉਣ ਨੂੰ।
ਦੱਸ, ਚੱਲ ਕਹਿ ਕੇ ਦੇਖੂੰਗੀ ਹੁਣ ਕੀ ਕਹਿੰਦੀ ਆ।
ਨਹੀਂ, ਕਹਿ ਕੇ ਨੀ ਦੇਖਣਾ, ਤੁਸੀਂ ਕਹੋ ਨਾ। ਜੀ ਮੰਮੀ, ਤੁਸੀਂ ਉਹਨੂੰ ਕਹਿ ਤਾ ਆਪਣੇ ਪੇਕੇ ਚਲੇ ਜਾ ਹੈ।
ਹੋਰ ਮੈਂ ਦੱਸ ਹੁਣ ਕੀ ਕਹਿੰਦੀ।
ਉਦੋਂ ਤਾਂ ਮੈਂ ਤੁਹਾਡਾ ਸੂਟ ਪਿੱਛੇ ਕਿੰਨੀ ਲੜੀ ਸੀ, ਹੁਣ ਮਿੱਠੀ ਹੋ ਗਈ। ਹੁਣ ਉਹਨਾਂ ਨੇ ਪੇਕੇ ਜਾਣਾ, ਤੁਸੀਂ ਸਮਝਿਆ ਕਰੋ। ਕਿੰਨੀ ਵਾਰ ਗਈ ਹੈ ਮਹੀਨੇ ਦੇ ਵਿੱਚ, ਕਿੰਨੀ ਵਾਰ ਜਾਂਦੀ, ਤੁਸੀਂ ਆਪ ਹੀ ਦੱਸ ਦਿਓ।
ਦਾ ਹੋਰ ਹੁਣ ਮੈਂ ਦੱਸ ਕੀ ਕਰਾਂ?
ਮੰਮੀ, ਮੈਂ ਕੀ ਕਰਨਾ, ਮੈਂ ਕਹਿੰਦੀ ਚੰਗੀ ਲੱਗ, ਤੁਸੀਂ ਕਹੋ ਉਹਨੂੰ। ਮੇਰਾ ਵੀ ਦਿਲ ਕਰਦਾ ਹੁਣ ਮੈਂ ਵੀ ਜਾਣਾ।
ਦੱਸ ਮੈਂ ਕਹਿ ਕੇ ਦੇਖ ਲੂੰਗੀ।
ਮੰਮੀ, ਕਹਿ ਕੇ ਨਹੀਂ ਦੇਖਣਾ ਹੈਗਾ, ਹੁਣ ਤਾਂ ਮੈਂ ਵੀ ਜਾਣਾ। ਉਹਦੀ ਨੀ ਇਕੱਲੇ ਪੇਕੇ ਹੈਗੇ, ਸਾਰਿਆਂ ਦੇ ਹੁੰਦੇ ਨੇ।
ਦੱਸ।
ਉਹ ਤਾਂ ਆਪਣਾ ਮਤਲਬ ਕੱਢਦੀ ਆ ਮੰਮੀ, ਹੁਣ ਤੁਹਾਡੇ ਤੱਕ ਮਤਲਬ ਉਦੋਂ ਉਦੋਂ ਤੁਹਾਡੇ ਨਾਲ ਲੜ ਪਈ, ਦੇਖ ਲਓ।
ਹੋਰ
ਉਹ ਤਾਂ ਮੈਂ ਬੁਲਾਉਂਦੀ ਤੱਕ ਨਹੀਂ ਆਪਣਾ ਮਤਲਬ ਕੱਢ ਕੇ, ਮੈਂ ਤਾਂ ਦੇਖਿਆ ਹੋਇਆ ਉਹਨਾਂ ਬਹੁਤ ਵਾਰੀ।
ਦੱਸ ਹੁਣ ਮੈਂ ਫਿਰ ਕੋਈ ਨਾ, ਮੈਂ ਉਹਦੇ ਨਾਲ ਭਾਈ ਗੱਲ ਕਰਕੇ ਦੇਖ ਲੂੰਗੀ।
ਨਹੀਂ ਮੰਮੀ, ਤੁਸੀਂ ਕਰੋ ਆਪਣੀ ਗੱਲ ਉਹਦੇ ਨਾਲ, ਬਾਣੀ ਨੂੰ ਲੈ ਕੇ ਮੈਂ ਵੀ ਜਾਣਾ।
ਅਮਨ, ਦਾ ਰੋਟੀ ਪਾ ਲਿਆ, ਲਿਆ ਰੋਟੀ ਪਾ ਕੇ ਲਿਆ ਦੇ ਮੈਨੂੰ।
ਮੰਮੀ, ਤੁਸੀਂ ਕਮਲ ਨੂੰ ਕਹੋ, ਉਹਦੀ ਰੋਟੀ ਲਓ ਜੋ ਤੁਸੀਂ ਪੇਕੇ ਭੇਜਦੇ ਹੋ। ਤੁਸੀਂ ਮੇਰੀ ਕੋਈ ਗੱਲ ਮੰਨਦੇ ਹੋ? ਮੈਂ ਕਿਹਾ ਸੀ ਨਾ ਭੇਜੋ।
ਦੱਸ ਵੇ ਮੈਨੂੰ ਰੋਟੀ ਤਾਂ ਦੇ, ਹੁਣ ਮੈਂ ਰੋਟੀ ਤਾਂ ਦੇ ਲਿਆ।
ਮੈਂ ਤਾਂ ਬਾਣੀ ਦੀ ਮਾਰਸ਼ ਕਰਨੀ ਆ, ਉਹਦਾ ਟਾਈਮ ਹੋ ਗਿਆ, ਨਹਾਉਣਾ ਵੀ ਆ ਮੈਂ ਤਾਂ।
ਕਮਲ।
ਹਾਂਜੀ ਹਾਂਜੀ।
ਮੈਨੂੰ ਰੋਟੀ ਪਾ ਕੇ ਦੇ ਦੇ।
ਮੰਮੀ, ਮੈਂ ਤੁਹਾਨੂੰ ਦੱਸਿਆ ਸੀ ਨਾ ਮੈਂ ਤਾਂ ਆਪਣੇ ਪੇਕਿਆਂ ਨੂੰ ਜਾਣਾ, ਮੈਂ ਉਹਦੀ ਪੈਕਿੰਗ ਕਰਦੀ ਹਾਂ। ਨਾਲੇ ਤੁਸੀਂ ਦੀਦੀ ਤੋਂ ਪਾ ਲਓ, ਨਾਲੇ ਜਿਹਨੂੰ ਸੂਟ ਲਿਆ ਲਿਆ ਦਿੰਦੇ ਹੋ ਵਧੀਆ। ਹੁਣ ਰੋਟੀ ਵੀ ਲੈ ਲਓ ਉਹਦੇ ਤੋਂ ਹੀ।
ਦੱਸ ਮੈਨੂੰ ਰੋਟੀ ਦਾ ਨਾ ਤੂੰ ਦਿੰਦੀ ਆ, ਨਾ ਉਹ ਕਹਿੰਦੀ ਮੈਂ ਉਹਨੂੰ ਦਿਆਂ।
ਮੈਨੂੰ ਨਹੀਂ ਪਤਾ, ਜਿਹਦਾ ਜਿਹਦੇ ਤੁਸੀਂ ਪੱਖ ਪੂਰਦੇ ਹੋ ਉਹ ਤੋਂ ਹੀ ਲੈ ਲਓ ਰੋਟੀ, ਮੈਨੂੰ ਨਹੀਂ ਪਤਾ।
ਦੱਸ, ਦੋ ਨੋਹਾਂ ਨੇ, ਨਾ ਉਹ ਸੁਣਦੀ ਆ ਨਾ ਉਹ ਸੁਣਦੀ ਆ। ਉਹਨੂੰ ਕਿਹਾ ਰੋਟੀ ਨੂੰ, ਉਹ ਨਹੀਂ ਦਿੰਦੀ, ਇਹਨੂੰ ਕਿਹਾ ਰੋਟੀ ਨੂੰ, ਉਹ ਨਹੀਂ ਦਿੰਦੀ। ਦੱਸ ਕੀ ਕਹਾਂ, ਆਖਣ ਤਾਂ ਬਹੁਤ ਔਖਾ ਦੱਸ।